ਵਾਹਿਗੁਰੂ ਜੀ ਕੀ ਫਤਿਹ। ਪ੍ਰਭ ਕਰਨ ਕਾਰਨ ਸਮਰੱਥਾ ਰਾਮ, ਰਖ ਜਗਤ ਸਗਲ ਦੇ ਹੱਥਾ ਰਾਮ। ਕਰਨ ਕਾਰਨ ਪਤਿਤ ਪਾਵਨ ਭਗਤ ਵਛਲ, ਜੁਗੋ ਜੁਗ ਅਟਲ ਸਤਿਗੁਰੂ ਧੰਨ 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 ਸਾਹਿਬ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀ ਅਪਾਰ ਕਿਰਪਾ ਦੇ ਨਾਲ ਅੰਮ੍ਰਿਤ ਵੇਲੇ ਦਾ ਸੋਹਣਾ ਸਮਾਂ ਗੁਰੂ ਕੀ ਗੋਦ ਵਿੱਚ ਬੈਠ ਕਰਕੇ ਗੁਰੂ ਬਚਨ ਸਰਵਣ ਕਰਦਿਆਂ ਸਫਲ ਕਰਨ ਦਾ ਸੁਭਾਗ ਆਪਾਂ ਸਾਰਿਆਂ ਨੂੰ ਪ੍ਰਾਪਤ ਹੋ ਰਿਹਾ ਹੈ। ਉਹ ਲੇਹੋ ਨਿਵੇਲਾ ਆਪਣੇ ਪ੍ਰੀਤਮ ਸਿਉ ਲਾਗ ਰਹੈ। ਸਾਰਿਆਂ ਵੇਲਿਆਂ ਦੇ ਵਿੱਚੋਂ ਉਹੀ ਸਮਾਂ ਸਫਲ ਹੈ, ਲੇਖੇ ਵਿੱਚ ਪੈਂਦਾ ਹੈ, ਜੋ ਆਪਣੇ ਪਿਆਰੇ ਪ੍ਰੀਤਮ ਸਤਿਗੁਰਾਂ ਦੇ ਕੋਲ ਬੈਠ ਕੇ ਉਹਨਾਂ ਦੀ ਯਾਦ ਦੇ ਵਿੱਚ ਲੱਗਿਆ ਰਹੇ। ਲਾਗਣਾ ਲਾਗਣ ਨੀਕਾ ਗੁਰ ਚਰਣੀ ਮਨ ਲਾਗਣਾ, ਮੇਰਾ ਮਨ ਲਾਗਾ ਹੈ RAM ਪਿਆਰੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ ਧੰਨ ਹਮਾਰਾ ਮੀਤ। ਸਾਈ ਘੜੀ ਸੁਲੱਖਣੀ ਸਹੁ ਨਾਲ ਵਿਹਾਵੈ, ਉਮਰ ਸੋਈ ਵਿੱਚ ਪੈਂਦੀ ਲੇਖੈ, ਜੋ ਯਾਦ ਸਾਈਂ ਦੀ ਗੁਜਰੇ ਪੈਂਦੀ ਮੁਜਰੇ। ਉਹਨੂੰ ਹੀ ਮੁੰਜਰ ਪੈਂਦੀ ਹੈ, ਉਹਦਾ ਹੀ ਅੰਕੂਰ ਫੁੱਟਦਾ ਹੈ, ਉਹੀ ਉਮਰ ਸੁਹਾਵਣੀ ਲੇਖੇ ਵਿੱਚ ਹੈ ਜਿਹੜੀ ਆਪਣੀ ਮਾਲਕ ਵਾਹਿਗੁਰੂ ਦੀ ਯਾਦ ਦੇ ਵਿੱਚ ਬਤੀਤ ਹੁੰਦੀ ਹੈ। ਤੋ ਅੱਜ ਦਾ ਪਾਵਨ ਸ੍ਰੀ ਮੁਖ ਵਾਕ ਜੋ ਆਪਾਂ ਨੇ ਸਰਵਣ ਕੀਤਾ ਹੈ, ਸੋਰਠ ਰਾਗਣੀ ਵਿੱਚ ਤੇ ਤੁਕੀਆਂ ਵਾਲੇ ਸ਼ਬਦ ਪੌੜੀਆਂ ਉਚਾਰ ਕੇ ਮਹਾਰਾਜ ਜੀ ਕਿਰਪਾ ਕਰ ਰਹੇ ਨੇ। ਤਿੰਨ ਤਿੰਨ ਤੁਕਾਂ ਨੇ ਇੱਕ ਇੱਕ ਪੌੜੀ ਦੀਆਂ ਤੇ ਅੱਠ ਪੌੜੀਆਂ ਸ਼ਬਦ ਦੀਆਂ ਹਨ। ਇਸ ਕਰਕੇ ਇਸ ਨੂੰ ਅਸ਼ਟਪਦੀ ਕਿਹਾ ਹੈ। ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਧਕਾਰੀ, ਪਾਪ ਪੁੰਨ ਜਗ ਜਾਇਆ ਭਾਈ, ਬਿਨਸੈ ਨਾਮ ਵਿਸਾਰੀ। ਇਹ ਮਾਇਆ ਜਗ ਮੋਹਣੀ ਭਾਈ।
ਤੋ ਆਸਾ ਹੁੰਦੀ ਹੈ ਚਿਰੰਕਾਲ ਦੀ ਤੇ ਮਨਸਾ ਹੁੰਦੀ ਹੈ ਜਿਹੜੀ ਖਿੰਨ ਖਿੰਨ ਸਮੇਂ ਵਿੱਚ ਬਦਲਦੀ ਜਾਵੇ। ਮਨਸਾ ਬੁੱਧੀ ਦਾ ਨਾਮ ਵੀ ਹੈ। ਬੁੱਧੀ ਵਿੱਚ ਜਿਹੜੀ ਬਹੁਤ ਸਮੇਂ ਤੋਂ ਆਸਾ ਬੰਦੇ ਨੇ ਲਾਈ ਹੈ, ਮਹਾਰਾਜ ਕਹਿੰਦੇ ਬੰਧਨਾਂ ਵਿੱਚ ਪਾਉਣ ਵਾਲੀ ਹੈ, ਕਿਉਂਕਿ ਆਸ ਸਾਰੀ ਉਮਰ ਖਤਮ ਨਹੀਂ ਹੁੰਦੀ। ਇੱਕ ਪੂਰੀ ਹੋ ਜਾਵੇ ਤਾਂ ਦੂਜੀ ਉੱਠ ਪੈਂਦੀ ਹੈ, ਦੂਜੀ ਹੋਵੇ ਤਾਂ ਤੀਜੀ, ਫਿਰ ਮਨ ਵਿੱਚ ਆਸ ਲਾ ਲੈਂਦਾ ਹੈ। ਤੋ ਆਸਾ ਤੋਂ ਅੱਗੇ ਵਾਸਨਾਵਾਂ ਬਣ ਜਾਂਦੀਆਂ, ਵਾਸਨਾ ਤੋਂ ਅੱਗੇ ਬੰਧਨ ਪੈ ਜਾਂਦੇ ਨੇ, ਫਿਰ ਉਹੋ ਜਿਹੀ ਵਾਸਨਾ ਅਨੁਸਾਰ ਜੂਨ ਮਿਲ ਜਾਂਦੀ ਹੈ। ਤੋ ਵਾਸਨਾ ਵੱਧਦਾ ਆਵੇ ਜਾਵੇ, ਵਾਸਨਾ ਦਾ ਬੰਨਿਆ ਹੋਇਆ ਫਿਰ ਜੂਨਾਂ ਵਿੱਚ ਆਉਂਦਾ ਜਾਂਦਾ ਹੈ। ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਦਾ ਗੁਰੂ ਔਘੜਨਾਥ, ਉਹ ਜਦੋਂ ਮਰਨ ਲੱਗਾ ਸੀ, ਮਾਧੋ ਦਾਸ ਦਾ ਗੁਰੂ, ਤਾਂ ਕਰੀਰ ਦੇ ਰੁੱਖ ਦੇ ਉੱਪਰ ਫਲ ਲਾਲ ਰੰਗ ਦਾ ਉਹ ਲਟਕ ਰਿਹਾ ਸੀ। ਉਹਦੇ ਵਿੱਚ ਧਿਆਨ ਚਲਿਆ ਗਿਆ ਖਾਣ ਦੇ ਵਾਸਤੇ, ਉਧਰੋਂ ਆਖਰੀ ਸਵਾਸ ਨਿਕਲ ਗਈ। ਇਸ ਕਰਕੇ ਉਸ ਵਾਸਨਾ ਦੇ ਕਾਰਨ ਜਿਹੜੀ ਖਾਣ ਦੀ ਉਸ ਫਲ ਨੂੰ ਰਹਿ ਗਈ ਸੀ, ਦੁਬਾਰਾ ਕੀੜਾ ਬਣ ਕੇ ਉਸ ਫਲ ਦੇ ਵਿੱਚ ਬੈਠਣਾ ਪਿਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਜਦੋਂ ਇਹਨੂੰ ਸਿੱਧੇ ਰਾਹ ਪਾਉਣ ਵਾਸਤੇ ਉੱਥੇ ਗਏ ਸਨ, ਤਾਂ ਫਿਰ ਮਹਾਰਾਜ ਨੇ ਕਿਹਾ ਸੀ, ਤੇਰਾ ਗੁਰੂ ਮੁਕਤ ਨਹੀਂ ਹੋਇਆ, ਤੂੰ ਕਿਵੇਂ ਮੁਕਤ ਹੋ ਜਾਵੇਂਗਾ ਭਾਈ? ਦੇਖ ਤੇਰਾ ਗੁਰੂ ਉਹ ਫਲ ਦੇ ਵਿੱਚ ਬੈਠਾ ਹੈ। ਕਹਿੰਦਾ ਜੀ ਮੇਰਾ ਗੁਰੂ ਤਾਂ ਬੜਾ ਵੱਡਾ ਧਰਮਾਤਮਾ ਸੀ। ਮਹਾਰਾਜ ਕਹਿੰਦੇ ਫਲ ਤੋੜ। ਜਦੋਂ ਤੋੜਿਆ, ਮਹਾਰਾਜ ਕਹਿੰਦੇ ਹੁਣ ਦੋ ਟੋਟੇ ਕਰ ਇਹਦੇ। ਉਹ ਦੋ ਟੋਟੇ ਕੀਤੇ, ਉਹਦੇ ਵਿੱਚ ਇੱਕ ਕੀੜਾ ਸੀ, ਉਹ ਨਿਕਲ ਕੇ ਹੇਠਾਂ ਡਿੱਗਿਆ। ਕਿਰੜ ਕਿਰੜ ਦੋ ਕੁ ਵਾਰ ਉਹਨੇ ਕੀਤਾ ਤੇ ਸਰੀਰ ਤਿਆਗ ਗਿਆ। ਉਹਦੀ ਰੂਹ ਉੱਥੇ ਪ੍ਰਗਟ ਹੋਈ ਜਿਹੜੀ ਆਤਮਾ ਸੀ। ਫਿਰ ਉਹਨੇ ਦੱਸਿਆ ਕਿ ਮਾਧੋ ਦਾਸ, ਤੂੰ ਵੱਡੇ ਭਾਗਾਂ ਵਾਲਾ ਹੈ, ਤੂੰ ਗੁਰੂ ਪਰਮੇਸ਼ਰ ਦੇ ਚਰਨਾਂ ਵਿੱਚ ਲੱਗ ਗਿਆ ਹੈ, ਤੇਰੇ ਕੋਲ ਆਪ ਰੱਬ ਆ ਗਿਆ, ਇਹਨਾਂ ਦੇ ਚਰਨ ਪਕੜ ਲੈ, ਇਹੀ ਮੁਕਤੀ ਦਾਤੇ ਨੇ, ਇਹੀ ਸੁੱਖਾਂ ਦੇ ਦਾਤੇ ਨੇ। ਤਾਂ ਫਿਰ ਨਿਸਾ ਹੋਈ ਸੀ ਉਹਦੀ, ਫਿਰ ਮਹਾਰਾਜ ਜੀ ਦਾ ਉਹ ਸਿੱਖ ਬਣਿਆ ਸੀ। ਤੋ ਇਸ ਪ੍ਰਕਾਰ ਜਿਹੜੀ ਆਸਾ ਹੈ ਇਹ ਵਾਸਨਾ ਵਿੱਚ ਲੈ ਜਾਂਦੀ ਤੇ ਵਾਸਨਾ ਜਿਹੜੀ ਹੈ ਫਿਰ ਉਹੋ ਜਿਹੀਆਂ ਜੂਨਾਂ ਵਿੱਚ ਪਾ ਦਿੰਦੀ ਹੈ।
ਜਿਵੇਂ ਉਹ ਦੇਵੀ ਦਾਸ ਦਾ ਜਿਹੜਾ ਪਿਤਾ ਸੀ ਉਹ ਬਘਿਆੜ ਬਣਿਆ, ਉਹਦੀ ਵਾਸਨਾ ਅਖੀਰ ਵਿੱਚ ਮਾਸ ਖਾਣ ਵਿੱਚ ਚਲੀ ਗਈ ਸੀ। ਇਸ ਕਰਕੇ ਮਾਸ ਖਾਣ ਵਾਸਤੇ ਬਘਿਆੜ ਦੀ ਜੂਨ ਉਹਨੂੰ ਪ੍ਰਾਪਤ ਹੋਈ। ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਉਹਦਾ ਉਧਾਰ ਕੀਤਾ ਸੀ ਫਿਰ ਸਿਆਲਕੋਟ ਦੀ ਧਰਤੀ ਤੇ ਜਾ ਕੇ। ਤੋ
ਹਜ਼ੂਰ ਕਹਿੰਦੇ ਆਸਾ ਮਨਸਾ ਬੰਧਨੀ ਭਾਰੀ, ਇਹ ਜਿਹੜੀ ਚਿਰੰਕਾਲ ਦੀ ਆਸਾ ਤੇ ਮਨਸਾ ਬੁੱਧੀ ਵਿੱਚ ਲੱਗੀ ਹੈ, ਇਹ ਬੰਧਨਾਂ ਦੇ ਵਿੱਚ ਪਾਉਣ ਵਾਲੀ ਹੈ, ਇਹ ਬੰਧਨ ਪਾਉਣ ਵਾਲੀ ਹੈ। ਕਰਮ ਧਰਮ ਬੰਧਕਾਰੀ, ਧਰਮ ਦੇ ਨਾਂ ਤੇ ਜਿਹੜੇ ਕਰਮ ਨੇ ਉਹ ਬੰਧਕਾਰੀ ਨੇ, ਉਹ ਵੀ ਜੰਜਾਲ ਨੇ, ਉਹ ਵੀ ਬੰਧਨਾਂ ਦੇ ਵਿੱਚ ਪਾਉਣ ਵਾਲੇ ਨੇ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ
ਲੂਟੈ ਹੈ।
ਨਿਰਵਾਣ
ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ।
ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਦੇ ਸ੍ਰੀ ਮੁਖ ਵਾਕ ਦੇ ਵਿੱਚ ਪਾਵਨ ਵਚਨ ਕਹੇ ਨੇ। ਅੰਮ੍ਰਿਤ ਬਾਣੀ ਦੀ ਲੜੀਵਾਰ ਜੋ ਕਥਾ ਵਿਚਾਰ ਚੱਲ ਰਹੀ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਇੱਕ ਸੌ ਸਤਵੰਜਾ ਅੰਗ ਤੇ ਗੌੜੀ ਰਾਗ ਦੇ ਅੰਦਰ ਮਹਾਰਾਜ ਇਹ ਕਿਰਪਾ ਕਰ ਰਹੇ ਨੇ। ਗੌੜੀ ਪੂਰਬੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੌੜੀ ਰਾਗ ਪੂਰਬੀ ਤੇ ਦੀਪਕੀ ਇਹਦੀਆਂ ਜਾਤੀਆਂ ਨੇ। ਪੂਰਬੀ ਦੀਪਕੀ ਵੀ ਵੈਸੇ ਰਾਗਣੀ ਹੈ। ਤਿੰਨ ਰਾਗਣੀਆਂ ਨੂੰ ਮਿਲਾ ਕੇ ਮਹਾਰਾਜ ਇਹ ਸ਼ਬਦ ਉਚਾਰਨ ਕਰ ਰਹੇ ਨੇ। ਗੌੜੀ ਰਾਗ ਦੇ ਵਿੱਚ ਪੂਰਬੀ ਤੇ ਦੀਪਕੀ ਰਾਗਣੀਆਂ ਨੂੰ ਮਿਲਾ ਕੇ ਮਹਾਰਾਜ ਇਹ ਜਿਹੜਾ ਸ਼ਬਦ ਹੈ ਕੀਰਤਨ ਸੋਹਲੇ ਦੀ ਬਾਣੀ ਦੇ ਵਿੱਚ ਜਿਹੜਾ ਇਹ ਸ਼ਬਦ ਆਉਂਦਾ ਹੈ, ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਉਚਾਰ ਰਹੇ ਨੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜਗਤ ਜਲੰਦੇ ਨੂੰ ਤਾਰਨ ਵਾਲੇ ਜਗਤ ਗੁਰੂ ਗੁਰੂ ਨਾਨਕ ਦੇਵ। ਸੋ ਸਤਿਗੁਰ ਨਾਨਕ ਦੇਵ ਗੁਰਾਂ ਗੁਰ ਹੋਇਆ, ਗੁਰੂਆਂ ਦਾ ਵੀ ਗੁਰੂ, ਪੀਰਾਂ ਦੇ ਵੀ ਪੀਰ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਦਵੈਤ ਸਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਕਰੋ।
ਮਾਰੋ ਅੱਧੇ ਖੁੱਲਿਆ ਮਾਰੋ।
ਆਵਾਜ਼ ਮਾਰ ਰਹੀ ਕੀ ਆਵਾਜ਼ ਮਾਰ ਕਿੱਥੇ ਗਿਆ?
ਮਾਰਿਆ ਮਾਰਿਆ।
ਦੋ ਮਿੰਟ ਬਹਿ ਜਾ ਕਰਦਾ, ਭਾਰੀ ਹੋ ਜਾਂਦਾ ਯਾਰ।
ਆਏ ਖੁੱਲਾ ਜਿਹਾ ਮਾਰੋ ਨਾ ਚੱਲੂ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ, ਇੱਕ ਅਦਵੈਤ ਸਰੂਪ ਵਾਹਿਗੁਰੂ। ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਉਚਾਰਨ ਮਾਤਰ ਰੱਖਿਆ ਕਰਨੇ ਵਾਲਾ, ਜੋ ਰਾਖਾ ਹੈ ਆਪਣੇ ਭਗਤਾਂ ਦਾ, ਜੋ ਉਹਦਾ ਨਾਮ ਉਚਾਰਦੇ ਨੇ ਉਹਨਾਂ ਦੀ ਉਹ ਰੱਖਿਆ ਕਰਦਾ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਉਹ ਸਤਿਗੁਰ ਸਤ ਨਾਸ ਪੁਰੈ ਤੇ ਗੁਰ ਚੇਤਨ ਪ੍ਰਕਾਸ਼ ਪ੍ਰਸਾਦ ਆਨੰਦ ਸਰੂਪ ਹੈ। ਇੱਕ ਓੰਕਾਰ ਪਰਮਾਤਮਾ ਵਾਹਿਗੁਰੂ ਸੱਚੇ ਗੁਰਾਂ ਦੀ ਪ੍ਰਸਾਦ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ।
ਜੈ
ਆਖੀਐ ਕਰਤੇ ਵਿਚਾਰ।
ਹੋਏ
ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਕਰਤਾਰਪੁਰ ਸਾਹਿਬ ਦੀ ਬੈਠੇ ਹੋਏ ਨੇ। ਦੁਪਹਿਰ ਦਾ ਸਮਾਂ ਹੈ। ਬਾਬਾ ਲਹਿਣਾ ਜੀ ਉਹ ਮਹਾਰਾਜ ਜੀ ਦੇ ਚਰਨਾਂ ਦੀ ਸੇਵਾ ਚਾਬੀ ਕਰ ਰਹੇ ਨੇ, ਚਰਨਾਂ ਨੂੰ ਘੁੱਟ ਰਹੇ ਨੇ। ਉਹ ਸੇਵਾ ਕਰਦਿਆਂ ਘੁੱਟਦਿਆਂ ਘੁੱਟਦਿਆਂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚੋਂ ਖੂਨ
ਇਹ ਸਿਮਣਾ
ਇੱਕਦਮ ਬੰਦ ਹੋ ਗਿਆ, ਖੂਨ ਨਿਕਲਣ ਲੱਗ ਪਿਆ। ਸਾਹਿਬ ਸ੍ਰੀ
ਗੁਰੂ ਨਾਨਕ ਸਾਹਿਬ ਜੀ ਨੂੰ ਬਾਬਾ ਲਹਿਣਾ ਜੀ ਮਹਾਰਾਜ ਜੀ ਨੇ ਪੁੱਛਿਆ ਕਿ ਮਹਾਰਾਜ, ਇਹ ਕੀ ਕਾਰਨ ਹੈ, ਆਪ ਜੀ ਦੀਆਂ ਪਿੰਜਣੀਆਂ ਵਿੱਚੋਂ ਤੇ ਚਰਨਾਂ ਦੇ ਵਿੱਚੋਂ ਇਹ ਖੂਨ ਨਿਕਲ ਰਿਹਾ ਹੈ? ਤਾਂ ਹਜ਼ੂਰ ਪਾਤਸ਼ਾਹ ਕਹਿਣ ਲੱਗੇ ਕਿ ਸਾਡਾ ਪ੍ਰੇਮੀ ਸਿੱਖ ਬਾਹਰ ਜੰਗਲ ਦੇ ਵਿੱਚ, ਝਾੜਾਂ ਦੇ ਵਿੱਚ ਉਹ ਆਜੜੀ ਭੇਡਾਂ ਬੱਕਰੀਆਂ ਚਾਰ ਰਿਹਾ, ਜਾਓ ਬੁਲਾ ਕੇ ਲਿਆਓ। ਭਾਈ ਪੈੜਾ ਮੋਖਾ ਜੀ ਗਏ, ਉਸ ਆਜੜੀ ਸਿੱਖ ਨੂੰ ਬੁਲਾਇਆ ਤੇ ਮਹਾਰਾਜ ਸਾਹਿਬ ਕਹਿਣ ਲੱਗੇ, ਭਾਈ ਕਿਹੜੀ ਬਾਣੀ ਤੂੰ ਜੰਗਲ ਵਿੱਚ ਤੁਰਦਾ ਫਿਰਦਾ ਪੜ੍ਹਿਆ ਸੀ? ਉਹਨੇ ਉਹ ਬਾਣੀ ਸੁਣਾਈ, ਕੀਰਤਨ ਸੋਹਲੇ ਸਾਹਿਬ ਦੀ ਬਾਣੀ।
ਤੇ ਮਹਾਰਾਜ ਕਹਿਣ ਲੱਗੇ ਕਿ ਭਾਈ ਸਿੱਖਾ, ਜਿੱਥੇ ਵੀ ਕੋਈ ਇਹ ਬਾਣੀ ਨੂੰ ਪੜ੍ਹਦਾ ਹੈ ਨਾ, ਅਸੀਂ ਉਹਦੇ ਨਾਲ ਨਾਲ ਇਹ ਬਾਣੀ ਸੁਣਨ ਵਾਸਤੇ ਤੁਰਦੇ ਹਾਂ। ਤੂੰ ਜਦੋਂ ਜੰਗਲ ਵਿੱਚ ਝਾੜੀਆਂ ਦੇ ਵਿੱਚ ਇਹ ਬਾਣੀ ਪੜ੍ਹ ਰਿਹਾ ਸੀ, ਅਸੀਂ ਤੇਰੇ ਨਾਲ ਚੱਲਦੇ ਚੱਲਦੇ ਅੱਗੇ ਅੱਗੇ ਕੰਡੇ ਸਾਫ਼ ਕਰਦੇ ਜਾ ਰਹੇ ਸਾਂ ਤੇ ਤੇਰੇ ਕੋਈ ਘਾਹ ਤੇ ਸੂਲ ਨਾ ਵੱਜੇ, ਕੋਈ ਕੰਡਾ ਨਾ ਵੱਜੇ, ਤੇ ਉਹ ਕੰਡੇ ਜਿਹੜੇ ਸਾਡੇ ਚਰਨਾਂ ਵਿੱਚ, ਸਾਡੇ ਪਿੰਜਣੀਆਂ ਵਿੱਚ ਕਈ ਚੁੱਭੇ ਖੁੱਭੇ, ਤੇ ਉਹਨਾਂ ਦੇ ਕਰਕੇ ਆ ਦੇਖ ਸਾਨੂੰ ਝਰੀਟਾਂ ਆਈਆਂ ਨੇ ਤੇ ਖੂਨ ਵਗ ਰਿਹਾ ਹੈ। ਇਸ ਕਰਕੇ ਗੁਰਮੁਖਾ ਇਹ ਬਾਣੀ ਬਹਿ ਕੇ ਪੜ੍ਹਿਆ ਕਰ। ਇਹ ਜਿਹੜੀ ਕੀਰਤਨ ਸੋਹਲੇ ਦੀ ਬਾਣੀ ਹੈ, ਇਹ ਤੁਰ ਫਿਰ ਕੇ ਪੜ੍ਹਨ ਵਾਲੀ ਨਹੀਂ, ਇਹ ਇੱਕ ਥਾਂ ਤੇ ਟਿਕ ਕੇ ਚੌਂਕੜਾ ਲਾ ਕੇ ਬਾਣੀ ਪੜ੍ਹਨ ਵਾਲੀ ਹੈ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਮਰਜ਼ਾਦਾ ਪੱਕੀ ਕਰ ਦਿੱਤੀ ਕਿ ਕੀਰਤਨ ਸੋਹਲੇ ਦੀ ਬਾਣੀ ਦਾ ਪਾਠ ਰਾਤ ਦੇ ਸਮੇਂ ਸੌਣ ਵੇਲੇ ਗੁਰਸਿੱਖ ਨੇ ਕਰਨਾ ਹੈ। ਜਦੋਂ ਮੰਜੇ ਤੇ ਲੰਮੇ ਪੈਣ ਲੱਗਣਾ ਹੈ, ਨੀਂਦ ਲੈਣੀ ਹੈ, ਆਰਾਮ ਕਰਨਾ, ਉਸ ਵੇਲੇ ਇਸ ਬਾਣੀ ਨੂੰ ਜਪਣਾ ਹੈ। ਜਾਂ ਕਿਸੇ ਤਰ੍ਹਾਂ ਦੇ ਨਾਲ ਕੋਈ ਡਰ ਆਵੇ, ਭੈ ਆਵੇ, ਤਾਂ ਬੈਠ ਕੇ ਇਸ ਬਾਣੀ ਦਾ ਪਾਠ ਕਰਨਾ। ਤੋ ਉਸ ਤੋਂ ਬਾਅਦ ਇਹ ਪੱਕੀ ਮਰਜ਼ਾਦਾ ਮਹਾਰਾਜ ਜੀ ਨੇ ਕਰ ਦਿੱਤੀ। ਸਮੇਂ ਸਮੇਂ ਅਨੁਸਾਰ ਇਸ ਬਾਣੀ ਵਿੱਚ ਵਾਧਾ ਪਿਆ। ਜਿਵੇਂ ਪੰਚਮ ਚੌਥੇ ਪਾਤਸ਼ਾਹ ਜੀ ਦਾ ਇੱਕ ਸ਼ਬਦ ਇਸ ਕੀਰਤਨ ਸੋਹਲੇ ਦੀ ਬਾਣੀ ਵਿੱਚ ਦਰਜ ਹੈ, ਇੱਕ ਸ਼ਬਦ ਪੰਜਵੇਂ ਪਾਤਸ਼ਾਹ ਜੀ ਦਾ ਇਹ ਦਰਜ ਹੈ। ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੰਧਿਆ ਦੇ ਵੇਲੇ ਦੀਆਂ ਬਾਣੀਆਂ ਦੇ ਵਿੱਚ ਇਸ ਬਾਣੀ ਨੂੰ ਪਰਪੱਕ ਕਰਕੇ ਕਿ ਇਹ ਬਾਣੀ ਦਾ ਪਾਠ ਵੀ ਨਾਲ ਕਰਨਾ, ਇਹ ਹੁਕਮ ਕਰ ਦਿੱਤਾ ਕਿ ਸਰਹਾਣੇ ਵੱਲ ਮੁਖ ਕਰਕੇ ਪਹਿਲਾਂ ਪੰਜ ਇਸ਼ਨਾਨਾ ਕਰਨਾ ਔਰ ਫਿਰ ਸਰਹਾਣੇ ਵੱਲ ਮੁਖ ਕਰਕੇ ਰਾਤ ਨੂੰ ਸੌਣ ਲੱਗਿਆ ਇਸ ਬਾਣੀ ਦਾ ਪਾਠ ਕਰਨਾ, ਕਿਉਂਕਿ ਜਿੱਥੇ ਇਸ ਬਾਣੀ ਦਾ ਪਾਠ ਕੋਈ ਪ੍ਰੇਮੀ ਭਾਵਨਾ ਨਾਲ ਕਰਦਾ ਹੈ, ਉੱਥੇ ਮਹਾਰਾਜ ਹਾਜ਼ਰ ਨਾਜ਼ਰ ਹੁੰਦੇ ਨੇ। ਪੈਂਦ ਵੱਲ ਇਸ ਕਰਕੇ ਮੂੰਹ ਨਹੀਂ ਕਰਦਾ ਕਿਉਂਕਿ ਮਹਾਰਾਜ ਨੂੰ ਪੈਂਦ ਵੱਲ ਖੜੇ ਨਹੀਂ ਕਰਦਾ।
ਇਹ ਸਿੱਖ ਦੀ ਭਾਵਨਾ ਹੋਣੀ ਚਾਹੀਦੀ, ਮੇਰੇ ਸਤਿਗੁਰੂ ਸਰਾਣੇ ਵਾਲੇ ਪਾਸੇ ਹੋਣ, ਪੈਂਦ ਵਾਲੇ ਪਾਸੇ ਨਾ ਹੋਣ। ਪੈਂਦ ਵਾਲੇ ਪਾਸੇ ਤਾਂ ਨੌਕਰ ਚਾਕਰ ਹੁੰਦੇ ਨੇ, ਮਾਲਕ ਥੋੜਾ ਹੁੰਦਾ ਹੈ। ਤੋ ਇਸ ਕਰਕੇ ਦੀਨ ਦੁਨੀ ਦੇ ਮਾਲਕ, ਸ੍ਰਿਸ਼ਟੀ ਦੇ ਮਾਲਕ ਨੂੰ ਗੁਰਸਿੱਖ ਸਰਾਣੇ ਵਾਲੇ ਪਾਸੇ ਜਾਣਦੇ ਨੇ। ਇਸ ਕਰਕੇ ਉਧਰ ਨੂੰ ਮੁੱਖ ਕਰਕੇ ਇਹ ਬਾਣੀ ਦਾ ਪਾਠ ਕਰਕੇ ਆਪਣੇ ਸਤਿਗੁਰਾਂ ਨੂੰ ਮਿੱਠੀ ਤੇ ਧੀਮੀ ਆਵਾਜ਼ ਵਿੱਚ ਸੁਣਾਉਂਦੇ ਨੇ। ਮਹਾਂਪੁਰਖ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੇ ਨਾਲ ਰਹਿਣ ਵਾਲੇ ਇੱਕ ਸਿੰਘ ਨੇ ਦੱਸਿਆ ਕਿ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਜੀ ਰਾਤ ਨੂੰ ਇੱਕ ਦੋ ਘੜੀਆਂ ਹੀ ਆਰਾਮ ਕਰਦੇ ਸਨ, ਜਦੋਂ ਪੈਣ ਲੱਗਦੇ ਸਨ ਤਾਂ ਉਹ ਲੰਮੇ ਪੈ ਕੇ ਕੀਰਤਨ ਸੋਹਲੇ ਦੀ ਬਾਣੀ ਦਾ ਪਾਠ ਕਰਦੇ ਸਨ। ਬਿਲਕੁਲ ਜਦੋਂ ਆਰਾਮ ਕਰਨਾ ਹੁੰਦਾ ਸੀ, ਤੋ ਕਹਿਣ ਤੋਂ ਭਾਵ ਮੁੜ ਕੇ ਉੱਠਣਾ ਨਹੀਂ। ਇੱਕ ਵਾਰ ਬਾਣੀ ਦਾ ਪਾਠ ਹੋ ਗਿਆ, ਮੁੜ ਕੇ ਇੱਧਰ ਉੱਧਰ ਨਹੀਂ ਘੁੰਮਣਾ ਜਾਂ ਕਿਸੇ ਨੂੰ ਨਾਲ ਕੋਈ ਗੱਲਬਾਤ ਨਹੀਂ ਕਰਨੀ। ਇਸ ਤਰ੍ਹਾਂ ਦਾ ਨਿਯਮ ਗੁਰਸਿੱਖਾਂ ਦਾ। ਔਰ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਇਹ ਗੁਰਸਿੱਖਾਂ ਦੀ ਰੀਤ ਹੈ ਕਿ ਰਾਤ ਦੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਇਹ ਬਾਣੀ ਦਾ ਪਾਠ ਜਿਹੜਾ ਹੈ ਉਹ ਹੋ ਜਾਣਾ ਚਾਹੀਦਾ ਹੈ। ਇੱਥੇ ਗੌੜੀ ਰਾਗ ਦੇ ਵਿੱਚ ਲੜੀਵਾਰ ਬਾਣੀ ਦੀ ਵਿਚਾਰ ਵਿੱਚ ਇਹ ਪਹਿਲਾ ਸ਼ਬਦ ਕੀਰਤਨ ਸੋਹਲੇ ਸਾਹਿਬ ਦੀ ਬਾਣੀ ਦਾ ਮਹਾਰਾਜ ਨੇ ਦਰਜ ਕੀਤਾ ਹੈ। ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ। ਮਹਾਰਾਜ ਕਹਿੰਦੇ ਨੇ ਇਸ ਬਾਣੀ ਨੂੰ ਕਿਵੇਂ ਪੜ੍ਹਨਾ ਹੈ ਔਰ ਕਿਸ ਤਰ੍ਹਾਂ ਇਕਾਗਰਤਾ ਦੇ ਨਾਲ ਇਹ ਬਾਣੀ ਦੇ ਵਿੱਚ ਮਨ ਨੂੰ ਟਿਕਾਉਣਾ ਹੈ। ਜੈ ਘਰ ਕੀਰਤ ਆਖੀਐ, ਜਿਸ ਘਰ ਦੇ ਵਿੱਚ ਕਰਤੇ ਦੀ ਕੀਰਤੀ ਆਖੀ ਜਾਂਦੀ ਹੈ। ਅੰਤਸਕਰਨ ਘਰ, ਹਿਰਦੇ ਰੂਪੀ ਘਰ, ਕਿਉਂਕਿ ਹਿਰਦੈ ਕਮਲ ਮੈਂ ਹਰ ਕਾ ਵਾਸ। ਵਾਹਿਗੁਰੂ ਦਾ ਵਾਸਾ ਇਸ ਹਿਰਦੇ ਦੇ ਵਿੱਚ ਹੈ। ਹਰੇਕ ਦੇ ਅੰਦਰ ਉਹ ਪਰਮਾਤਮਾ ਆਪਣੀ ਜੋਤ ਪਾ ਕੇ ਬੈਠਾ ਹੈ। ਤੂੰ ਹਿਰਦੈ ਗੁਪਤ ਵਸੈ ਦਿਨ ਰਾਤੀ, ਤੇਰਾ ਭਾਉ ਨਾ ਬੁਝੈ ਗਵਾਰੀ। ਹੈ ਹਿਰਦੇ ਵਿੱਚ ਹੈ, ਪਰ ਕਿਸੇ ਨੂੰ ਦਿਸਦਾ, ਕਿਸੇ ਨੂੰ ਨਹੀਂ ਦਿਸਦਾ। ਜਿਵੇਂ ਧਰਤੀ ਦਾ ਪਾਣੀ ਉਹ ਦਿਸਦਾ ਤਾਂ ਨਹੀਂ, ਪਰ ਜਿਹੜੇ ਯਤਨ ਕਰਨ ਉਹ ਕੱਢ ਵੀ ਲੈਂਦੇ ਨੇ। ਹੈ ਤਾਂ ਸਾਰੀ ਧਰਤੀ ਵਿੱਚ ਹੀ ਪਾਣੀ ਹੈ। ਜਿਸ ਤਰ੍ਹਾਂ ਚੰਦਰਮਾ ਜਿਹੜਾ ਹੈ ਉਹ ਇੱਕ ਘੜੇ ਵਿੱਚ ਪਾਣੀ ਪਾ ਕੇ ਰੱਖਦੀ ਹੈ ਤਾਂ ਉਹਦੇ ਵਿੱਚ ਦਿਸੇਗਾ।
ਇਸ ਤਰੀਕੇ ਦੇ ਨਾਲ ਘੜੇ ਤਾਂ ਸਾਰੇ ਹੀ ਨੇ, ਪਰ ਜਿਨ੍ਹਾਂ ਵਿੱਚ ਨਿਰਮਲ ਮਨ ਹੋ ਗਿਆ ਉਹਨਾਂ ਦੇ ਵਿੱਚ ਪਰਮਾਤਮਾ ਦਿਸਦਾ ਹੈ। ਤੋ ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਉੱਥੇ ਕੀਰਤੀ ਆਖੀਏ, ਪਰਮਾਤਮਾ ਦਾ ਜਸ ਕਰੀਏ ਜਿਸ ਹਿਰਦੇ ਵਿੱਚ ਉਹਦਾ ਨਿਵਾਸ ਹੈ, ਉਹਨੂੰ ਹਾਜ਼ਰ ਨਾਜ਼ਰ ਜਾਣ ਕੇ। ਜੈ ਘਰ ਕੀਰਤ ਆਖੀਏ, ਕਰਤੇ ਦੀ ਕੀਰਤੀ ਉੱਥੇ ਕਹੀਏ, ਸਤ ਸੰਗਤ ਰੂਪੀ ਘਰ ਦੇ ਵਿੱਚ। ਸਾਧ ਸੰਗਤ ਕੈ ਘਰ ਵਸੈ, ਇੱਕੋ ਸੱਚਾ ਸੋਏ। ਨਿਜ ਘਰ ਮੇਰੋ ਸਾਧ ਸੰਗਤ ਨਾਰਦ ਮੁਨਿ। ਨਾਰਦ ਮੁਨੀ ਨੂੰ ਭਗਵਾਨ ਨੇ ਕਿਹਾ ਸੀ ਜਦੋਂ ਕਹਿੰਦੇ ਜੀ ਤੁਹਾਨੂੰ ਲੱਭਦੇ ਰਹੇ, ਅਸੀਂ ਤਾਂ ਪਤਾਲ ਵਿੱਚ ਵੀ ਗਏ, ਅਸੀਂ ਖੀਰ ਸਮੁੰਦਰ ਵਿੱਚ ਵੀ ਗਏ, ਅਸੀਂ ਤਾਂ ਬੈਕੁੰਠ ਵਿੱਚ ਵੀ ਗਏ, ਭਗਵਾਨ ਸਾਨੂੰ ਲੱਭੇ ਨਹੀਂ ਤੁਸੀਂ, ਇੱਥੇ ਸਤ ਸੰਗਤ ਵਿੱਚ ਆਏ ਆ, ਇੱਥੇ ਤੁਸੀਂ ਮਿਲ ਗਏ ਹੋ, ਤੁਹਾਡਾ ਪੱਕਾ।